ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਦੋ ਵੱਡੇ ਲੀਡਰ ਨੇ ਦੋ ਹੀ ਜ਼ਿੰਮੇਵਾਰ ਲੀਡਰ ਨੇ ਇੱਕ ਆਵਾਜ਼ ਬੜਿੰਗ ਜੀ ਜਿਹੜੇ ਪੰਜਾਬ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਤੇ ਦੂਜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਐਲੋਪੀ ਨੇ ਵਿਧਾਨ ਸਭਾ ਵਿੱਚ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਤੇ ਮੈਂ ਦੋਹਾਂ ਦੇ ਬਿਆਨਾਂ ਨੂੰ ਬਹੁਤ ਅਹਿਮੀਅਤ ਦਿੰਦਾ ਬਾਕੀ ਬਿਆਨਾਂ ਨੂੰ ਮੈਂ ਨਹੀਂ ਬਹੁਤਾ ਅਹਿਮੀਅਤ ਦਿੰਦਾ ਕਿਉਂਕਿ ਇਹ ਦੋ ਵੱਡੇ ਲੀਡਰ ਨੇ ਜਿੰਨਾਂ ਲੋਕ ਦੇਖਦੇ ਆ ਦੋਵੇਂ ਬਹੁਤ ਜੁੰਮੇਵਾਰ ਕੁਰਸੀ ਦੇ ਉੱਤੇ ਆ ਜਿਹੜਾ ਦੋ-ਦੋ ਦਿਨ ਪਹਿਲਾਂ ਗੈਰ ਜ਼ਿੰਮੇਵਾਰ ਬਿਆਨਾਂ ਬਿਆਨ ਜਿਹੜੇ ਦਿੱਤੇ ਇੱਕ ਟੀਵੀ ਚੈਨਲ ਦੇ ਉੱਤੇ ਜਿਹੜੇ ਮਤਲਬ ਸਰਦਾ ਪ੍ਰਤਾਪ ਸਿੰਘ ਬਾਜਬਾ ਜੀ ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਜੋ ਬੋਲਿਆ ਉਹ ਇੰਨਾ ਦੁਖਦਾਈ ਇੰਨਾ ਨਿੰਦਣਯੋਗ ਹੈ ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਵਹਿਤ ਫਲਾਤੀਪੂ ਦੇ ਪੰਜਾਬ ਦੇ ਵਿੱਚ ਕਿ ਪੰਜਾਬ ਚ 50 ਬੰਬ ਆਏ ਸੀਗੇ ਜਿੰਨਾਂ ਚੋਂ ਠਾਵਾ ਚੱਲ ਗਏ 32 ਹਜੇ ਬਾਕੀ ਨੇ ਬੰਬ ਕਿੱਥੋਂ ਆਏ ਕਿੱਦਾਂ ਪਤਾ ਲੱਗਾ ਬਾਜਵਾ ਜੀ ਨੂੰ ਇਹ ਬੜਾ ਸੈਸਟ ਇਸ਼ੂ ਆ ਇਹ ਕੋਈ ਐ ਨਹੀਂ ਹੈ ਇਹ ਉਦਾਂ ਦੀ ਹੈ ਕਿ ਜੋ ਤੂੰ ਮੱਦੀ ਮੂੰਹ ਚ ਆਏ ਬੋਲੀ ਜਾਓ ਪੰਜਾਬ ਦੀ ਸਥਿਤੀ ਪੰਜਾਬ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ ਪੰਜਾਬ ਦੇ ਆਪਸੀ ਭਾਈਚਾਰੇ ਦੇ ਵਿੱਚ ਦਫਾਤ ਪਾਉਣ ਵਾਲੀ ਜਿਹੜੀ ਗੱਲ ਹੈ ਸੋ ਪ੍ਰਤਾਪ ਬਾਜਵਾ ਦਾ ਬਿਆਨ ਬਹੁਤ ਹੀ ਸੀਰੀਅਸ ਤੇ ਬਹੁਤ ਹੀ ਗੈਰ ਕਾਨੂੰਨੀ ਹੈ ਜੇ ਉਹਨਾਂ ਨੇ ਆਪਣਾ ਖੋਤਸਲੇ ਦੱਸਿਆ ਪੁਲਿਸ ਟੀਮ ਨੂੰ ਜਿਹੜਾ ਉਹ ਕਹਿੰਦੇ ਕਿ ਮੇਰੇ ਸਰੋਤ ਜਿਹੜੇ ਆ ਉਹ ਕਹਿੰਦੇ ਕਿ ਮੈਂ ਮੈਂ ਮਤਲਬ ਜਿਹੜਾ ਚਾਰ ਮੁੱਖ ਮੰਤਰੀਆਂ ਦਾ ਕੰਮ ਕੀਤਾ ਮੈਂ ਲੋਕ ਸਭਾ ਦਾ ਮੈਂਬਰ ਆ ਮੈਂ ਰਾਜ ਸਭਾ ਦਾ ਮੈਂਬਰ ਆ ਤੇ ਸਦ ਉਹਨਾਂ ਨੂੰ ਇੰਨਾ ਕੁਝ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਅੱਜ ਵੀ ਉਹ ਜਿਹੜੀ ਜਮਹੂਰ ਕੁਰਸੀ ਦੇ ਉੱਤੇ ਬੈਠੇ ਆ ਉਹਨਾਂ ਨੂੰ ਸਮਝ ਨਹੀਂ ਹੈ ਉਹ ਮਾਣ ਨਲਾਇਕ ਆਦਮੀ ਉਹਨਾਂ ਨੂੰ ਸਮਝ ਨਹੀਂ ਲੱਗੀ ਕਿ ਮੈਂ ਆਪਣੇ ਮੂੰਹ ਚੋਂ ਕੀ ਬੋਲਣਾ ਕੀ ਨਹੀਂ ਬੋਲਣਾ ਮਨ ਲੋਕ ਉਹਨਾਂ ਕੋਈ ਸਹੂਤ ਵੀ ਹੈ ਇਹ ਸਹੂਤ ਉਹਨਾਂ ਨੂੰ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ ਦਾ ਪੁਲਸ ਮੁਖੀ ਪੰਜਾਬ ਦੀਆਂ ਦੂਜੀਆਂ ਏਜੰਸੀਆਂ ਉਹਨਾਂ ਦਾ ਸਾਂਝਾ ਕਰਕੇ ਸਭ ਕੋ ਸਾਵਧਾਨ ਕਰਨਾ ਚਾਹੀਦਾ ਹੈ ਬਲਕਿ ਮੈਂ ਸਮਝਦਾ ਕਿ ਉਹਨਾਂ ਨੇ ਵੋਟਾਂ ਦੀ ਖਾਤਰ ਪੰਜਾਬ ਦੇ ਵਿੱਚ ਇੱਕ دہشت ਪਾਉਣ ਵਾਲਾ ਜਿਹੜਾ ਬਿਆਨ ਦਿੱਤਾ ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਉਸ ਤੋਂ ਬਾਅਦ ਸਭ ਤੋਂ ਵੱਧ ਜ਼ਿੰਮੇਵਾਰ ਬੰਦੇ ਨੇ ਰਾਜਾ ਬਰਿੰਗ ਜੀ ਜਿਨ੍ਹਾਂ ਨੇ ਉਹਨਾਂ ਦੇ ਫੇਵਰ ਦੇ ਵਿੱਚ ਬਿਆਨ ਦਿੱਤਾ ਮੈਂ ਬਾਵਾਜਾ ਬਰਿੰਗਜੀ ਨੂੰ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਭ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੀ ਤੁਸੀਂ ਪ੍ਰਤਾਪ ਤੋਂ ਵੀ ਉੱਪਰ ਦੇ ਤੁਸੀਂ ਸਭ ਤੋਂ ਵੱਡੇ ਜ਼ਿੰਮੇਵਾਰ ਬੰਦੇ ਜੀ ਸਭ ਤੁਸੀਂ ਇਹ ਗੱਲ ਜਿਹੜੀ ਆ ਜੈਸ ਦੇ ਨੋ ਦੇ ਵਿੱਚ ਪਤਾਬ ਦਿਓ ਜੈਸ ਦੇ ਨੋ ਦੇ ਵਿੱਚ ਦੱਸੋ ਕਿ ਪ੍ਰਤਾਪ ਬਾਵਾਜੇ ਦਾ ਬਿਆਨ ਸਹੀ ਆ ਜਾਂ ਗਲਤ ਹੈ ਇਹ ਇਧਰ ਉਧਰ ਦੀਆਂ ਨਾ ਮਾਰੋ ਇਧਰ ਉਧਰ ਦੀਆਂ ਗੱਲਾਂ ਤੁਹਾਡੀਆਂ ਬਿਲਕੁਲ ਕਿਸੇ ਨੇ ਨਹੀਂ ਸੁਣੀਆਂ ਕਿਉਂਕਿ ਬੜਾ ਸੀਰੀਅਸ ਮੁੱਦਾ ਹੈ ਪੰਜਾਬ ਆਲਰੇਡੀ ਬੜੇ ਮਾੜੇ ਹਾਲਾਤਾਂ ਚ ਇੱਕ ਵਾਰ ਲੰਘ ਚੁੱਕਾ ਔਰ ਇਹ ਕਾਂਗਰਸੀ ਲੀਡਰ ਜਿਹੜੇ ਇਹਨਾਂ ਨੂੰ ਹੱਤ ਪਈ ਹੈ ਕਿ ਇਹਨਾਂ ਦੇ ਉਦੋਂ ਵੀ ਕਾਂਗਰਸ ਕਾੜੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਹੁਣ ਵੀ ਫੇਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ ਸੋ ਮੈਂ ਆਵਾਜ਼ਾ ਬੜਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ ਤੁਸੀਂ ਪ੍ਰਧਾਨ ਦੇ ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਐਸ ਲਿਆਗੂ ਜੇ ਤੁਹਾਡੇ ਬਿਆਨ ਦਾ ਬਦਲ ਇਹ ਹੈ ਕਿ ਟਾਂਗਸ ਦਾ ਬਿਆਨ ਹੈ ਤੁਸੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀ ਬਿਆਨ ਵਿਅਕਤੀਗਤ ਬਿਆਨ ਹੈ। ਨਾ ਪ੍ਰਤਾਪ ਆਜਵਾ ਜੀ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ। ਸੋ ਤੁਹਾਨੂੰ ਪਹਿਲਾਂ ਇਹ ਜਸ ਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ ਬੜੇ ਖੁੱਲੇ ਸ਼ਬਦਾਂ ਦੇ ਵਿੱਚ। ਤੁਸੀਂ ਵੀ ਬਿਆਨ ਸੁਣਿਆ న్యూਸ ਏਪੀਨ ਤੇ ਚੱਲਿਆ ਹੋ। ਸਭ ਲੋਕਾਂ ਨੇ ਸੁਣਿਆ ਪ੍ਰਤਾਪ ਆਜਵਾ ਜੀ ਦਾ ਬਿਆਨ। ਇਸ ਕਰਕੇ ਆਜਵਾ ਜੀ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਇਹ ਚੀਜ਼ ਕਨਫਰਮ ਕਰੋ ਕਿ ਤੁਸੀਂ ਉਹਨਾਂ ਦੇ ਬਿਆਨਾਂ ਨਾਲ ਸਹਿਮਤ ਜੀ। ਕਿ ਨਹੀਂ ਸਹਿਬਤ ਬਸ ਇੰਨੀ ਗੱਲ ਮੈਨੂੰ ਚਾਹੀਦੀ ਆ ਮੈਂ ਇੱਧਰ ਉੱਧਰ ਲੰਦਾ ਤੂੰ ਮਾਰੋ ਕਿ ਮੁੱਖ ਮੰਤਰੀ ਆ ਕਦੇ ਜੀ ਮੁੱਖ ਮੰਤਰੀ ਹੋ ਕਦੇ ਮੁੱਖ ਮੰਤਰੀ ਜੋ ਕਾਦੇ ਆਪਣੇ ਕੰਮ ਕਰ ਰਿਹਾ ਮੁੱਖ ਮੰਤਰੀ ਆਪਣੀ ਡਿਊਟੀ ਨਿਭਾ ਰਿਹਾ ਪੰਜਾਬ ਦੀ ਪੁਲਿਸ ਆਪਣੀ ਡਿਊਟੀ ਕਰ ਰਹੀ ਆ ਪੰਜਾਬ ਦੀ ਪੁਲਿਸ ਨੂੰ ਪਤਾ ਆ ਕਿ ਅਸੀਂ ਪੰਜਾਬ ਦੇ ਤੇ ਹਾਲਾਤ ਖਰਾਬ ਨਹੀਂ ਹੁੰਦੇ ਔਰ ਪੰਜਾਬ ਦੀ ਪੁਲਿਸ ਬੜੀ ਐਕਟਿਵ ਆ ਬਹੁਤ ਵਧੀਆ ਕੰਮ ਕਰ ਰਹੀ ਆ ਮੁੱਖ ਮੰਤਰੀ ਸਾਹਿਬ ਆਪਣੇ ਸਰਹਵਰਦ ਬਹੁਤ ਵਧੀਆ ਕੰਮ ਕਰ ਰਿਹਾ ਤੁਸੀਂ ਜਿਹੜਾ ਸਤਾ ਲਈ ਸਤਾਈ ਦੀ ਸਤਾ ਵਾਸਤੇ ਜਿਹੜੇ ਤਲੋ ਬਚੀ ਹੋਈ ਪਏ ਜੇ ਕਿ ਕਿੱਦਾ ਜਿਹੜੀ ਜਲਦੀ ਤੋਂ ਜਲਦੀ ਜਿਹੜਾ ਉਹ ਸਦਾ ਪ੍ਰਾਪਤੀ ਕੀਤੀ ਜਾਵੇ ਉਹਦੇ ਲਈ ਜਿਹੜੇ ਪੁੱਠੇ ਸਿੱਧੇ ਬਿਆਨ ਉਹਦੇ ਲਈ ਗੈਰ ਕਾਨੂੰਨੀ ਬਿਆਨ ਉਹਦੇ ਲਈ ਪੰਜਾਬ ਚ دہشت ਦਾ ਮਹੌਮ ਬਣਾਉਣ ਵਾਲੇ ਬਿਆਨ ਜਿਹੜੇ ਆ ਸਰ ਇਹਨਾਂ ਬਿਆਨਾਂ ਦਾ ਜਿਹੜਾ ਤੁਹਾਨੂੰ ਜਵਾਬ ਦੇਣਾ ਪਊਗਾ ਪੰਜਾਬ ਕਾਂਗਰਸ ਨੂੰ ਦੱਸਣਾ ਪਊਗਾ ਕਿ ਐਲੋਪੀ ਦਾ ਬਿਆਨ ਸਹੀ ਆ ਕਿ ਨਹੀਂ ਸਹੀ ਤੁਸੀਂ ਸਰ ਕਾਂਗਰਸ ਦੇ ਪ੍ਰਧਾਨ ਜੇ ਮੈਂ ਤੁਹਾਡਾ ਬਿਆਨ ਪੜ੍ਹਿਆ ਉਹ ਕਿਸੇ ਦੇ ਬਿਆਨ ਨਹੀਂ ਦਿੱਤਾ ਬਾਕੀ ਕਾਂਗਰਸ ਚੁੱਪ ਹੈ ਕਿਸੇ ਨੇ ਬਿਆਨ ਨਹੀਂ ਦਿੱਤਾ ਤੁਸੀਂ ਦਿੱਤਾ ਇਸ ਕਰਕੇ ਰਾਜਾ ਬੜਕ ਜੀ ਪੰਜਾਬ ਵਾਸੀਆਂ ਨੂੰ ਜਿਹੜਾ ਬਿਆਨ ਤੁਹਾਡਾ ਜਿਹੜਾ ਉਹਨੂੰ ਸਪਸ਼ਟ ਸ਼ਬਦਾਂ ਵਿੱਚ ਕਹੋ ਉਹਨੂੰ ਸਿੱਧਾ ਕਹੋ ਜੈਸੋ نو ਕਿ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਜੇ ਤੁਸੀਂ ਨਹੀਂ ਸਹਿਮਤ ਤੇ ਫਿਰ ਤੁਸੀਂ ਕੀ ਕਾਰਵਾਈ ਕਰੋਗੇ ਬਾਜਵੇ ਦੇ ਖਿਲਾਫ ਤੇ ਜੇ ਸਹਿਮਤ ਹੋ ਫਿਰ ਉਹਦਾ ਕਲੀਅਰ ਕਰੋ ਕਿ ਅਸੀਂ ਸਹਿਮਤ ਹੈ ਜੀ ਆਹ ਚੀਜ਼ ਹੈ ਸੋ ਮੈਂ ਤੁਹਾਡੇ ਬਿਆਨ ਤੇ ਮੈਨੂੰ ਨਿਰਾਸ਼ਾ ਹੋਈ ਹੈ ਬਹੁਤ ਸੋ ਮੈਂ ਚਾਹੂੰਗਾ ਕਿ ਆਪਣਾ ਬਿਆਨ ਜਿਹੜਾ ਕਿਉਂਕਿ ਬਹੁਤ ਸੀਰੀਅਸ ਮੁੱਦਾ ਹੈ ਸਰ ਇਦਾਂ ਦਾ ਮੁੱਦਾ ਨਹੀਂ ਹੈ ਕਿ ਤੁਸੀਂ ਐਵੇਂ ਹੀ ਬਿਆਨ ਦੇ ਕੇ ਆਪਣਾ ਬੁੱਤਾ ਸਾਫ ਲੋਗੇ ਇਦਾਂ ਨਹੀਂ ਸੱਦਿਆਗੇ ਇਸ ਕਰਕੇ ਰਾਜਾ ਬੜਿੰਗ ਜੀ ਤੁਹਾਨੂੰ ਬੇਨਤੀ ਹੈ ਤੁਸੀਂ ਕਾਂਗਰਸ ਦੇ ਪ੍ਰਧਾਨ ਜੀ ਸਭ ਤੋਂ ਵੱਡੇ ਅਹੁਦੇ ਤੇ ਜੇ ਪਤਾ 5ਵੇਂ ਦੇ ਬਿਆਨ ਦੇ ਬਾਰੇ ਜੈਸ ਆਫ ਨੋ ਦੇ ਵਿੱਚ ਜਵਾਬ ਦਿਓ ਕਿ ਉਹਨਾਂ ਠੀਕ ਕਿਹਾ ਜਾਂ ਗਲਤ ਕਿਹਾ ਇਹ ਮੈਂ ਤੁਹਾਨੂੰ